ਰਾਉਂਡ ਅਪ ਕਰ ਲਿਆ ਹੈ। ਕੱਲ ਇੱਕ ਇਨਸੀਡੈਂਟ ਰਿਪੋਰਟ ਹੋਇਆ ਸੀ ਸਿਟੀ ਜਲਾਲਾਬਾਦ ਇਲਾਕੇ ਚੋਂ, ਜਿੱਥੇ ਇੱਕ ਬਜ਼ੁਰਗ ਮਹਿਲਾ ਜਿਨ੍ਹਾਂ ਦੀ ਉਮਰ 50-55 ਸਾਲਾਂ ਦੀ ਸੀਗੀ, ਉਹਨਾਂ ਦਾ ਇੱਕ ਬਹੁਤ ਹੀ ਬੇਰਹਿਮੀ ਨਾਲ ਕਤਲ ਕਰ ਦਿੱਤਾ ਗਿਆ ਸੀ, ਜਿਹੜਾ ਉਹਨਾਂ ਦੇ ਅਲੈਜਡ ਹਸਬੰਡ ਵੱਲੋਂ ਹੀ ਕੀਤਾ ਗਿਆ ਸੀ। ਉਹਨੇ ਬਹੁਤ ਹੀ ਇੱਕ ਅਨਫੋਰਚੂਨੇਟਲੀ ਇੱਕ ਬਹੁਤ ਕਰੂਅਲ ਤਰੀਕੇ ਨਾਲ ਕੈਂਚੀਆਂ ਮਾਰ ਕੇ, ਮਲਟੀਪਲ ਕੈਂਚੀ ਦੇ ਸਟੈਬ ਵੂੰਡ ਸੀ ਔਰ ਉਸ ਤੇ ਉਹਨਾਂ ਨੇ ਲੇਡੀ ਦਾ ਮਰਡਰ ਕੀਤਾ ਸੀ। ਸੋ ਇਸ ਕੇਸ 'ਚ ਫਾਜ਼ਿਲਕਾ ਪੁਲਿਸ ਨੂੰ ਜਦੋਂ ਜੋ ਇੰਟੀਮੇਸ਼ਨ ਆਈ, ਸਾਨੂੰ ਹਸਪਤਾਲ 'ਚੋਂ ਇੰਟੀਮੇਸ਼ਨ ਆਈ ਕਿ ਐਸੇ ਐਸੇ ਇੱਕ ਲੇਡੀ ਜਿਹੜੀ ਹੈਗੀ ਉਹ ਐਡਮਿਟਡ ਨੇ। ਸੋ ਅਸੀਂ ਇਮੀਡੀਏਟਲੀ ਟੀਮਾਂ ਬਣਾ ਕੇ ਆਪਣੀ ਜਿਹੜੀ ਡਿਸਪੈਚ ਕੀਤੀ ਔਰ ਜੋ ਐਕਿਊਜ਼ਡ ਸੀ ਉਹਨੂੰ ਆਈਡੈਂਟੀਫਾਈ ਵੀ ਕੀਤਾ ਤੇ ਇੱਕ ਪ੍ਰੋਪਰ ਚੇਜ਼ ਕਰਦੇ ਹੋਏ ਫਾਜ਼ਿਲਕਾ ਜ਼ਿਲ੍ਹੇ ਸੇ ਕਾਫੀ ਦੂਰ ਜਾ ਕੇ ਉਹਨੂੰ ਰਾਉਂਡ ਅਪ ਕੀਤਾ। ਜਦੋਂ ਉਹਨੂੰ ਰਾਉਂਡ ਅਪ ਕੀਤਾ ਗਿਆ ਤਾਂ ਉਸ ਵੇਲੇ ਵੀ ਉਹਨੇ ਜਿਹੜੇ ਕੱਪੜੇ ਪਾਏ ਹੋਏ ਸੀ, ਉਹਨਾਂ ਤੇ ਬਲੱਡ ਸਪੌਟਸ ਵੀ, ਬਲੱਡ ਸਟੇਨਸ ਵੀ ਸੀਗੇ। ਸੋ ਉਹੀ ਜਿਹੜੇ ਡਿਟੇਲਸ ਹੈ ਉਹ ਮੈਂ ਤੁਹਾਨੂੰ ਅੱਜ ਦੱਸਣਾ ਚਾਹੁੰਦੀ। ਇਹਦੇ ਵਿੱਚ FIR number 104 dated 7/7/24 register ਹੋਈ ਅੰਡਰ ਸੈਕਸ਼ਨ 101 ਸਬ ਸੈਕਸ਼ਨ 1 BNS ਔਰ ਇਸ ਤੋਂ ਇਹ ਸਟੇਟਮੈਂਟ ਸੀ ਬਲਵਿੰਦਰ ਸਿੰਘ ਦਾ ਔਰ accused Raman Sharma, he was rounded up. ਨਵੇਂ BNS ਦੇ ਤਹਿਤ ਮੌਕੇ ਤੇ ਫੋਰੈਂਸਿਕ ਐਕਸਪਰਟ ਦੀ ਮੌਜੂਦਗੀ ਹੋਣਾ ਤੇ ਪ੍ਰੋਪਰ ਆਡੀਓ ਵਿਜ਼ੂਅਲ ਰਿਕਾਰਡਿੰਗ ਹੋਣਾ ਮੈਂਡੇਟਰੀ ਹੈ। ਸੋ ਨਵੇਂ ਕਾਨੂੰਨ ਦੇ ਤਹਿਤ ਹੀ ਸਾਰੀ ਪ੍ਰੋਸੀਡਿੰਗਸ ਫੋਲੋ ਕਰਦੇ ਹੋਏ FIR ਵੀ ਰਜਿਸਟਰ ਹੋਈ ਤੇ ਉਹ 'ਚ ਜਿਹੜੀ ਹੈਗੀ ਕਾਰਵਾਈ ਵੀ ਹੋਈ। ਇਹ 'ਚ ਇੱਕ ਹੋਰ ਗੱਲ ਮੈਂ ਤੁਹਾਡੇ ਧਿਆਨ 'ਚ ਲਾਣਾ ਚਾਹੁੰਦੀ ਹਾਂ ਕਿ ਜਿਹੜਾ ਇਹ ਅਕਿਊਜ਼ਡ ਫੜਿਆ ਗਿਆ ਰਮਨ ਸ਼ਰਮਾ, ਇਹ ਤੇ ਪਹਿਲਾਂ ਵੀ 2015 'ਚ ਵੀ ਇੱਕ ਪਰਚਾ ਹੈ, FIR number 56/15 under section 302 PS city Jalalabad. ਇਹਨੇ ਪਹਿਲਾਂ ਵੀ ਆਪਣੀ ਜਿਹੜੀ ਪਹਿਲੀ ਵਾਈਫ ਸੀ, ਉਹਨਾਂ ਦਾ ਵੀ ਇਸੇ ਤਰ੍ਹਾਂ ਮਰਡਰ ਕੀਤਾ ਸੀ ਤੇ ਇਹ ਜੇਲ੍ਹ ਕੱਟ ਕੇ ਰੀਸੈਂਟਲੀ ਹੀ ਬਾਹਰ ਆਇਆ ਸੀ। ਐਂਡ ਉਸ ਤੋਂ ਬਾਅਦ ਇਹ ਡਿਸੀਜ਼ਡ ਜਿਹੜੀ ਵਿਕਟਿਮ ਹੈ, ਉਹਨਾਂ ਨਾਲ ਇਹਨਾਂ ਦੇ ਜਿਹੜੇ ਹੈਗੇ ਤਾਲੁਕਾਤ ਹੋਏ and then ultimately they married them each other in a court. So ਇੱਕ ਬਹੁਤ ਹੀ ਅਨਫੋਰਚੂਨੇਟ ਔਰ ਸੈਂਸੇਸ਼ਨਲ ਕ੍ਰਾਈਮ ਸੀ, ਜਿਹਨੇ ਫਾਜ਼ਿਲਕਾ ਪੁਲਿਸ ਨੇ ਬਹੁਤ ਹੀ ਪ੍ਰੋਫੈਸ਼ਨਲ ਤਰੀਕੇ ਨਾਲ ਇਨਵੈਸਟੀਗੇਟ ਕਰਦੇ ਹੋਏ ਨਾ ਹੀ ਐਕਿਊਜ਼ਡ ਨੂੰ ਆਈਡੈਂਟੀਫਾਈ ਕੀਤਾ, ਬਲਕਿ ਕੁਝ ਹੀ ਘੰਟਿਆਂ ਦੇ ਤਹਿਤ ਉਹਨੂੰ ਅਰੈਸਟ ਵੀ ਕੀਤਾ। ਇਹਦੀ ਵਜ੍ਹਾ ਇਹ ਹੈ ਕਿ ਇੱਕ ਪ੍ਰਾਪਰਟੀ ਡਿਸਪਿਊਟ ਸੀ ਐਂਡ ਜੋ ਡਿਸੀਜ਼ਡ ਹੈ, she used to tell the accused ਕਿ ਇਹਨਾਂ ਦੇ ਨਾਂ ਤੇ ਜਿਹੜੀ ਪ੍ਰਾਪਰਟੀਆਂ ਹੈਗੀ, ਉਹ ਇਹਦੇ ਬੱਚਿਆਂ ਦੇ ਨਾਂ ਤੇ ਕਰ ਦੇ ਤਾਂ ਕਿ ਉਹ ਅੱਗੇ ਜਾ ਕੇ ਇਹਨਾਂ ਦੀ ਟੇਕ ਕੇਅਰ ਕਰ ਸਕਣ ਜੀ। ਸੋ ਇੱਕ ਇਹਨਾਂ ਦੇ ਵਿੱਚ ਇੱਕ ਲੜਾਈ ਝਗੜਾ ਰਹਿੰਦਾ ਸੀ ਔਰ ਫਿਰ ਅਰਲੀ ਮਾਰਨਿੰਗ ਜਦੋਂ ਡਿਸੀਜ਼ਡ ਦਾ ਮੁੰਡਾ ਆਪਣੇ ਕੰਮ ਤੇ ਗਿਆ ਤਾਂ ਇਹਨਾਂ ਦਾ ਵਾਪਸ ਚ ਲੜਾਈ ਝਗੜਾ ਹੋਇਆ, ਤਾਂ ਘਰੇ ਇੱਕ ਜਿਹੜੀ ਕੈਂਚੀ ਸੀ, ਉਹਨੂੰ ਜੋ ਵੀ ਮਿਲਾ, ਉਹਨੇ ਫਿਰ ਇਨ ਅ ਫਿਟ ਆਫ ਰੇਜ ਇਹਨੇ ਇੱਕ ਬਹੁਤ ਬਰੂਟਲ ਤਰੀਕੇ ਸੇ ਉਹ ਲੇਡੀ ਦਾ ਮਰਡਰ। ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਹੈ, ਉਹ ਫਾਜ਼ਿਲਕਾ ਪੁਲਿਸ ਨੇ ਇੱਕ ਮਰਡਰ ਕੇਸ ਨੂੰ ਟਰੇਸ ਕੀਤਾ ਤੇ ਜਿਹੜਾ ਦੋਸ਼ੀ ਹੈ ਉਹਨੂੰ ਵੀ 5-6 ਘੰਟਿਆਂ 'ਚ ਹੀ ਰਾਉਂਡ ਅਪ ਕਰ ਲਿਆ ਹੈ। ਕੱਲ ਇੱਕ ਇਨਸੀਡੈਂਟ ਰਿਪੋਰਟ ਹੋਇਆ ਸੀ ਸਿਟੀ ਜਲਾਲਾਬਾਦ ਇਲਾਕੇ ਚੋਂ, ਜਿੱਥੇ ਇੱਕ ਬਜ਼ੁਰਗ ਮਹਿਲਾ ਜਿਨ੍ਹਾਂ ਦੀ ਉਮਰ 50-55 ਸਾਲਾਂ ਦੀ ਸੀਗੀ, ਉਹਨਾਂ ਦਾ ਇੱਕ ਬਹੁਤ ਹੀ ਬੇਰਹਿਮੀ ਨਾਲ ਕਤਲ ਕਰ ਦਿੱਤਾ ਗਿਆ ਸੀ, ਜਿਹੜਾ ਉਹਨਾਂ ਦੇ ਅਲੈਜਡ ਹਸਬੰਡ ਵੱਲੋਂ ਹੀ ਕੀਤਾ ਗਿਆ ਸੀ। ਉਹਨੇ ਬਹੁਤ ਹੀ ਇੱਕ ਅਨਫੋਰਚੂਨੇਟਲੀ ਇੱਕ ਬਹੁਤ ਕਰੂਅਲ ਤਰੀਕੇ ਨਾਲ ਕੈਂਚੀਆਂ ਮਾਰ ਕੇ, ਮਲਟੀਪਲ ਕੈਂਚੀ ਦੇ ਸਟੈਬ ਵੂੰਡ ਸੀ ਔਰ ਉਸ ਤੇ ਉਹਨਾਂ ਨੇ ਲੇਡੀ ਦਾ ਮਰਡਰ ਕੀਤਾ ਸੀ। ਸੋ ਇਸ ਕੇਸ 'ਚ ਫਾਜ਼ਿਲਕਾ ਪੁਲਿਸ ਨੂੰ ਜਦੋਂ ਜੋ ਇੰਟੀਮੇਸ਼ਨ ਆਈ, ਸਾਨੂੰ ਹਸਪਤਾਲ 'ਚੋਂ ਇੰਟੀਮੇਸ਼ਨ ਆਈ ਕਿ ਐਸੇ ਐਸੇ ਇੱਕ ਲੇਡੀ ਜਿਹੜੀ ਹੈਗੀ ਉਹ ਐਡਮਿਟਡ ਨੇ। ਸੋ ਅਸੀਂ ਇਮੀਡੀਏਟਲੀ ਟੀਮਾਂ ਬਣਾ ਕੇ ਆਪਣੀ ਜਿਹੜੀ ਡਿਸਪੈਚ ਕੀਤੀ ਔਰ ਜੋ ਐਕਿਊਜ਼ਡ ਸੀ ਉਹਨੂੰ ਆਇਡੈਂਟੀਫਾਈ ਵੀ ਕੀਤਾ ਤੇ ਇੱਕ ਪ੍ਰੋਪਰ ਚੇਜ਼ ਕਰਦੇ ਹੋਏ ਫਾਜ਼ਿਲਕਾ ਜ਼ਿਲ੍ਹੇ ਸੇ ਕਾਫੀ ਦੂਰ ਜਾ ਕੇ ਉਹਨੂੰ ਰਾਉਂਡ ਅਪ ਕੀਤਾ। ਜਦੋਂ ਉਹਨੂੰ ਰਾਉਂਡ ਅਪ ਕੀਤਾ ਗਿਆ ਤਾਂ ਉਸ ਵੇਲੇ ਵੀ ਉਹਨੇ ਜਿਹੜੇ ਕੱਪੜੇ ਪਾਏ ਹੋਏ ਸੀ, ਉਹਨਾਂ ਤੇ ਬਲੱਡ ਸਪੌਟਸ ਵੀ, ਬਲੱਡ ਸਟੇਨਸ ਵੀ ਸੀਗੇ। ਸੋ ਉਹੀ ਜਿਹੜੇ ਡਿਟੇਲਸ ਹੈ ਉਹ ਮੈਂ ਤੁਹਾਨੂੰ ਅੱਜ ਦੱਸਣਾ ਚਾਹੁੰਦੀ। ਇਹਦੇ ਵਿੱਚ FIR number 104 dated 7/7/24 register ਹੋਈ ਅੰਡਰ ਸੈਕਸ਼ਨ 101 ਸਬਸੈਕਸ਼ਨ 1 BNS ਔਰ ਇਸ ਤੋਂ ਇਹ ਸਟੇਟਮੈਂਟ ਸੀ ਬਲਵਿੰਦਰ ਸਿੰਘ ਦਾ ਔਰ accused Raman Sharma, he was rounded up. ਨਵੇਂ BNS ਦੇ ਤਹਿਤ ਮੌਕੇ ਤੇ ਫੋਰੈਂਸਿਕ ਐਕਸਪਰਟ ਦੀ ਮੌਜੂਦਗੀ ਹੋਣਾ ਤੇ ਪ੍ਰੋਪਰ ਆਡੀਓ ਵਿਜ਼ੂਅਲ ਰਿਕਾਰਡਿੰਗ ਹੋਣਾ ਮੈਂਡੇਟਰੀ ਹੈ। ਸੋ ਨਵੇਂ ਕਾਨੂੰਨ ਦੇ ਤਹਿਤ ਹੀ ਸਾਰੀ ਪ੍ਰੋਸੀਡਿੰਗਸ ਫੋਲੋ ਕਰਦੇ ਹੋਏ FIR ਵੀ ਰਜਿਸਟਰ ਹੋਈ ਤੇ ਉਹ 'ਚ ਜਿਹੜੀ ਹੈਗੀ ਕਾਰਵਾਈ ਵੀ ਹੋਈ। ਇਹ 'ਚ ਇੱਕ ਹੋਰ ਗੱਲ ਮੈਂ ਤੁਹਾਡੇ ਧਿਆਨ 'ਚ ਲਾਣਾ ਚਾਹੁੰਦੀ ਹਾਂ ਕਿ ਜਿਹੜਾ ਇਹ ਅਕਿਊਜ਼ਡ ਫੜਿਆ ਗਿਆ ਰਮਨ ਸ਼ਰਮਾ, ਇਹ ਤੇ ਪਹਿਲਾਂ ਵੀ 2015 'ਚ ਵੀ ਇੱਕ ਪਰਚਾ ਹੈ, FIR number 56/15 under section 302 PS city Jalalabad. ਇਹਨੇ ਪਹਿਲਾਂ ਵੀ ਆਪਣੀ ਜਿਹੜੀ ਪਹਿਲੀ ਵਾਈਫ ਸੀ, ਉਹਨਾਂ ਦਾ ਵੀ ਇਸੇ ਤਰ੍ਹਾਂ ਮਰਡਰ ਕੀਤਾ ਸੀ ਤੇ ਇਹ ਜੇਲ੍ਹ ਕੱਟ ਕੇ ਰੀਸੈਂਟਲੀ ਹੀ ਬਾਹਰ ਆਇਆ ਸੀ। ਐਂਡ ਉਸ ਤੋਂ ਬਾਅਦ ਇਹ ਡਿਸੀਜ਼ਡ ਜਿਹੜੀ ਵਿਕਟਿਮ ਹੈ, ਉਹਨਾਂ ਨਾਲ ਇਹਨਾਂ ਦੇ ਜਿਹੜੇ ਹੈਗੇ ਤਾਲੁਕਾਤ ਹੋਏ and then ultimately they married them each other in a court. So ਇੱਕ ਬਹੁਤ ਹੀ ਅਨਫੋਰਚੂਨੇਟ ਔਰ ਸੈਂਸੇਸ਼ਨਲ ਕ੍ਰਾਈਮ ਸੀ, ਜਿਹਨੇ ਫਾਜ਼ਿਲਕਾ ਪੁਲਿਸ ਨੇ ਬਹੁਤ ਹੀ ਪ੍ਰੋਫੈਸ਼ਨਲ ਤਰੀਕੇ ਨਾਲ ਇਨਵੈਸਟੀਗੇਟ ਕਰਦੇ ਹੋਏ ਨਾ ਹੀ ਐਕਿਊਜ਼ਡ ਨੂੰ ਆਇਡੈਂਟੀਫਾਈ ਕੀਤਾ, ਬਲਕਿ ਕੁਝ ਹੀ ਘੰਟਿਆਂ ਦੇ ਤਹਿਤ ਉਹਨੂੰ ਅਰੈਸਟ ਵੀ ਕੀਤਾ। ਇਹਦੀ ਵਜ੍ਹਾ ਇਹ ਹੈ ਕਿ ਇੱਕ ਪ੍ਰਾਪਰਟੀ ਡਿਸਪਿਊਟ ਸੀ ਐਂਡ ਜੋ ਡਿਸੀਜ਼ਡ ਹੈ, she used to tell the accused ਕਿ ਇਹਨਾਂ ਦੇ ਨਾਂ ਤੇ ਜਿਹੜੀ ਪ੍ਰਾਪਰਟੀਆਂ ਹੈਗੀ, ਉਹ ਇਹਦੇ ਬੱਚਿਆਂ ਦੇ ਨਾਂ ਤੇ ਕਰ ਦੇ ਤਾਂ ਕਿ ਉਹ ਅੱਗੇ ਜਾ ਕੇ ਇਹਨਾਂ ਦੀ ਟੇਕ ਕੇਅਰ ਕਰ ਸਕਣ ਜੀ। ਸੋ ਇੱਕ ਇਹਨਾਂ ਦੇ ਵਿੱਚ ਇੱਕ ਲੜਾਈ ਝਗੜਾ ਰਹਿੰਦਾ ਸੀ ਔਰ ਫਿਰ ਅਰਲੀ ਮਾਰਨਿੰਗ ਜਦੋਂ ਡਿਸੀਜ਼ਡ ਦਾ ਮੁੰਡਾ ਆਪਣੇ ਕੰਮ ਤੇ ਗਿਆ ਤਾਂ ਇਹਨਾਂ ਦਾ ਵਾਪਸ 'ਚ ਲੜਾਈ ਝਗੜਾ ਹੋਇਆ, ਤਾਂ ਘਰੇ ਇੱਕ ਜਿਹੜੀ ਕੈਂਚੀ ਸੀ, ਉਹਨੂੰ ਜੋ ਵੀ ਮਿਲਾ, ਉਹਨੇ ਫਿਰ ਇਨ ਅ ਫਿਟ ਆਫ ਰੇਜ ਇਹਨੇ ਇੱਕ ਬਹੁਤ ਬਰੂਟਲ ਤਰੀਕੇ ਸੇ ਉਹ ਲੇਡੀ ਦਾ ਮਰਡਰ ਕੀਤਾ। ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਹੈ, ਉਹ ਫਾਜ਼ਿਲਕਾ ਪੁਲਿਸ ਨੇ ਇੱਕ ਮਰਡਰ ਕੇਸ ਨੂੰ ਟਰੇਸ ਕੀਤਾ ਤੇ ਜਿਹੜਾ ਦੋਸ਼ੀ ਹੈ ਉਹਨੂੰ ਵੀ 5-6 ਘੰਟਿਆਂ 'ਚ ਹੀ ਰਾਉਂਡ ਅਪ ਕਰ ਲਿਆ ਹੈ। ਕੱਲ ਇੱਕ ਇਨਸੀਡੈਂਟ ਰਿਪੋਰਟ ਹੋਇਆ ਸੀ ਸਿਟੀ ਜਲਾਲਾਬਾਦ ਇਲਾਕੇ 'ਚੋਂ, ਜਿੱਥੇ ਇੱਕ ਬਜ਼ੁਰਗ ਮਹਿਲਾ ਜਿਨ੍ਹਾਂ ਦੀ ਉਮਰ 50-55 ਸਾਲਾਂ ਦੀ ਸੀਗੀ, ਉਹਨਾਂ ਦਾ ਇੱਕ ਬਹੁਤ ਹੀ ਬੇਰਹਿਮੀ ਨਾਲ ਕਤਲ ਕਰ ਦਿੱਤਾ ਗਿਆ ਸੀ, ਜਿਹੜਾ ਉਹਨਾਂ ਦੇ ਅਲੈਜਡ ਹਸਬੈਂਡ ਵੱਲੋਂ ਹੀ ਕੀਤਾ ਗਿਆ ਸੀ। ਉਹਨੇ ਬਹੁਤ ਹੀ ਇੱਕ ਅਨਫੋਰਚੂਨੇਟਲੀ ਇੱਕ ਬਹੁਤ ਕਰੂਅਲ ਤਰੀਕੇ ਨਾਲ ਕੈਂਚੀਆਂ ਮਾਰ ਕੇ, ਮਲਟੀਪਲ ਕੈਂਚੀ ਦੇ ਸਟੈਬ ਵੂੰਡ ਸੀ ਔਰ ਉਸ ਤੇ ਉਹਨਾਂ ਨੇ ਲੇਡੀ ਦਾ ਮਰਡਰ ਕੀਤਾ ਸੀ। ਸੋ ਇਸ ਕੇਸ 'ਚ ਫਾਜ਼ਿਲਕਾ ਪੁਲਿਸ ਨੂੰ ਜਦੋਂ ਜੋ ਇੰਟੀਮੇਸ਼ਨ ਆਈ, ਸਾਨੂੰ ਹਸਪਤਾਲ 'ਚੋਂ ਇੰਟੀਮੇਸ਼ਨ ਆਈ ਕਿ ਐਸੇ ਐਸੇ ਇੱਕ ਲੇਡੀ ਜਿਹੜੀ ਹੈਗੀ ਉਹ ਐਡਮਿਟਡ ਨੇ। ਸੋ ਅਸੀਂ ਇਮੀਡੀਏਟਲੀ ਟੀਮਾਂ ਬਣਾ ਕੇ ਆਪਣੀ ਜਿਹੜੀ ਡਿਸਪੈਚ ਕੀਤੀ ਔਰ ਜੋ ਐਕਿਊਜ਼ਡ ਸੀ ਉਹਨੂੰ ਆਈਡੈਂਟੀਫਾਈ ਵੀ ਕੀਤਾ ਤੇ ਇੱਕ ਪ੍ਰੋਪਰ ਚੇਜ਼ ਕਰਦੇ ਹੋਏ ਫਾਜ਼ਿਲਕਾ ਜ਼ਿਲ੍ਹੇ ਸੇ ਕਾਫੀ ਦੂਰ ਜਾ ਕੇ ਉਹਨੂੰ ਰਾਉਂਡ ਅਪ ਕੀਤਾ। ਜਦੋਂ ਉਹਨੂੰ ਰਾਉਂਡ ਅਪ ਕੀਤਾ ਗਿਆ ਤਾਂ ਉਸ ਵੇਲੇ ਵੀ ਉਹਨੇ ਜਿਹੜੇ ਕੱਪੜੇ ਪਾਏ ਹੋਏ ਸੀ, ਉਹਨਾਂ ਤੇ ਬਲੱਡ ਸਪੌਟਸ ਵੀ, ਬਲੱਡ ਸਟੇਨਸ ਵੀ ਸੀਗੇ। ਸੋ ਉਹੀ ਜਿਹੜੇ ਡਿਟੇਲਸ ਹੈ ਉਹ ਮੈਂ ਤੁਹਾਨੂੰ ਅੱਜ ਦੱਸਣਾ ਚਾਹੁੰਦੀ। ਇਹਦੇ ਵਿੱਚ FIR number 104 dated 7/7/24 register ਹੋਈ ਅੰਡਰ ਸੈਕਸ਼ਨ 101 ਸਬਸੈਕਸ਼ਨ 1 BNS ਔਰ ਇਸ ਤੋਂ ਇਹ ਸਟੇਟਮੈਂਟ ਸੀ ਬਲਵਿੰਦਰ ਸਿੰਘ ਦਾ ਔਰ accused Raman Sharma, he was rounded up. ਨਵੇਂ BNS ਦੇ ਤਹਿਤ ਮੌਕੇ ਤੇ ਫੋਰੈਂਸਿਕ ਐਕਸਪਰਟ ਦੀ ਮੌਜੂਦਗੀ ਹੋਣਾ ਤੇ ਪ੍ਰੋਪਰ ਆਡੀਓ ਵਿਜ਼ੂਅਲ ਰਿਕਾਰਡਿੰਗ ਹੋਣਾ ਮੈਂਡੇਟਰੀ ਹੈ। ਸੋ ਨਵੇਂ ਕਾਨੂੰਨ ਦੇ ਤਹਿਤ ਹੀ ਸਾਰੀ ਪ੍ਰੋਸੀਡਿੰਗਸ ਫੋਲੋ ਕਰਦੇ ਹੋਏ FIR ਵੀ ਰਜਿਸਟਰ ਹੋਈ ਤੇ ਉਹ 'ਚ ਜਿਹੜੀ ਹੈਗੀ ਕਾਰਵਾਈ ਵੀ ਹੋਈ। ਇਹ 'ਚ ਇੱਕ ਹੋਰ ਗੱਲ ਮੈਂ ਤੁਹਾਡੇ ਧਿਆਨ 'ਚ ਲਾਣਾ ਚਾਹੁੰਦੀ ਹਾਂ ਕਿ ਜਿਹੜਾ ਇਹ ਅਕਿਊਜ਼ਡ ਫੜਿਆ ਗਿਆ ਰਮਨ ਸ਼ਰਮਾ, ਇਹ ਤੇ ਪਹਿਲਾਂ ਵੀ 2015 'ਚ ਵੀ ਇੱਕ ਪਰਚਾ ਹੈ, FIR number 56/15 under section 302 PS city Jalalabad. ਇਹਨੇ ਪਹਿਲਾਂ ਵੀ ਆਪਣੀ ਜਿਹੜੀ ਪਹਿਲੀ ਵਾਈਫ ਸੀ ਉਹਨਾਂ ਦਾ ਵੀ ਇਸੇ ਤਰ੍ਹਾਂ ਮਰਡਰ ਕੀਤਾ ਸੀ ਤੇ ਇਹ ਜੇਲ੍ਹ ਕੱਟ ਕੇ ਰੀਸੈਂਟਲੀ ਹੀ ਬਾਹਰ ਆਇਆ ਸੀ ਐਂਡ ਉਸ ਤੋਂ ਬਾਅਦ ਇਹ ਡਿਸੀਜ਼ਡ ਜਿਹੜੀ ਵਿਕਟਿਮ ਹੈ ਉਹਨਾਂ ਨਾਲ ਇਹਨਾਂ ਦੇ ਜਿਹੜੇ ਹੈਗੇ ਤਾਲੁਕਾਤ ਹੋਏ and then ultimately they married them each other in a court. So ਇੱਕ ਬਹੁਤ ਹੀ ਅਨਫੋਰਚੂਨੇਟ ਔਰ ਸੈਂਸੇਸ਼ਨਲ ਕ੍ਰਾਈਮ ਸੀ ਜਿਹਨੇ ਫਾਜ਼ਿਲਕਾ ਪੁਲਿਸ ਨੇ ਬਹੁਤ ਹੀ ਪ੍ਰੋਫੈਸ਼ਨਲ ਤਰੀਕੇ ਨਾਲ ਇਨਵੈਸਟੀਗੇਟ ਕਰਦੇ ਹੋਏ ਨਾ ਹੀ ਐਕਿਊਜ਼ਡ ਨੂੰ ਆਈਡੈਂਟੀਫਾਈ ਕੀਤਾ ਬਲਕਿ ਕੁਝ ਹੀ ਘੰਟਿਆਂ ਦੇ ਤਹਿਤ ਉਹਨੂੰ ਅਰੈਸਟ ਵੀ ਕੀਤਾ। ਇਹਦੀ ਵਜ੍ਹਾ ਇਹ ਹੈ ਕਿ ਇੱਕ ਪ੍ਰਾਪਰਟੀ ਡਿਸਪਿਊਟ ਸੀ ਐਂਡ ਜੋ ਡਿਸੀਜ਼ਡ ਹੈ, she used to tell the accused ਕਿ ਇਹਨਾਂ ਦੇ ਨਾਂ ਤੇ ਜਿਹੜੀ ਪ੍ਰਾਪਰਟੀਆਂ ਹੈਗੀ ਉਹ ਇਹਦੇ ਬੱਚਿਆਂ ਦੇ ਨਾਂ ਤੇ ਕਰ ਦੇ ਤਾਂ ਕਿ ਉਹ ਅੱਗੇ ਜਾ ਕੇ ਇਹਨਾਂ ਦੀ ਟੇਕ ਕੇਅਰ ਕਰ ਸਕਣ ਜੀ। ਸੋ ਇੱਕ ਇਹਨਾਂ ਦੇ ਵਿੱਚ ਇੱਕ ਲੜਾਈ ਝਗੜਾ ਰਹਿੰਦਾ ਸੀ ਔਰ ਫਿਰ ਅਰਲੀ ਮਾਰਨਿੰਗ ਜਦੋਂ ਡਿਸੀਜ਼ਡ ਦਾ ਮੁੰਡਾ ਆਪਣੇ ਕੰਮ ਤੇ ਗਿਆ ਤਾਂ ਇਹਨਾਂ ਦਾ ਵਾਪਸ ਚ ਲੜਾਈ ਝਗੜਾ ਹੋਇਆ ਤਾਂ ਘਰੇ ਇੱਕ ਜਿਹੜੀ ਕੈਂਚੀ ਸੀ ਉਹਨੂੰ ਜੋ ਵੀ ਮਿਲਾ ਉਹਨੇ ਫਿਰ ਇਨ ਅ ਫਿਟ ਆਫ ਰੇਜ ਇਹਨੇ ਇੱਕ ਬਹੁਤ ਬਰੂਟਲ ਤਰੀਕੇ ਸੇ ਉਹ ਲੇਡੀ ਦਾ ਮਰਡਰ ਕੀਤਾ। ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਹੈ ਉਹ ਫਾਜ਼ਿਲਕਾ ਪੁਲਿਸ ਨੇ ਇੱਕ ਮਰਡਰ ਕੇਸ ਨੂੰ ਟਰੇਸ ਕੀਤਾ ਤੇ ਜਿਹੜਾ ਦੋਸ਼ੀ ਹੈ ਉਹਨੂੰ ਵੀ 5-6 ਘੰਟਿਆਂ 'ਚ ਹੀ ਰਾਉਂਡ ਅਪ ਕਰ ਲਿਆ ਹੈ। ਕੱਲ ਇੱਕ ਇਨਸੀਡੈਂਟ ਰਿਪੋਰਟ ਹੋਇਆ ਸੀ ਸਿਟੀ ਜਲਾਲਾਬਾਦ ਇਲਾਕੇ 'ਚੋਂ, ਜਿੱਥੇ ਇੱਕ ਬਜ਼ੁਰਗ ਮਹਿਲਾ ਜਿਨ੍ਹਾਂ ਦੀ ਉਮਰ 50-55 ਸਾਲਾਂ ਦੀ ਸੀਗੀ, ਉਹਨਾਂ ਦਾ ਇੱਕ ਬਹੁਤ ਹੀ ਬੇਰਹਿਮੀ ਨਾਲ ਕਤਲ ਕਰ ਦਿੱਤਾ ਗਿਆ ਸੀ, ਜਿਹੜਾ ਉਹਨਾਂ ਦੇ ਅਲੈਜਡ ਹਸਬੈਂਡ ਵੱਲੋਂ ਹੀ ਕੀਤਾ ਗਿਆ ਸੀ। ਉਹਨੇ ਬਹੁਤ ਹੀ ਇੱਕ ਅਨਫੋਰਚੂਨੇਟਲੀ ਇੱਕ ਬਹੁਤ ਕਰੂਅਲ ਤਰੀਕੇ ਨਾਲ ਕੈਂਚੀਆਂ ਮਾਰ ਕੇ, ਮਲਟੀਪਲ ਕੈਂਚੀ ਦੇ ਸਟੈਬ ਵੂੰਡ ਸੀ ਔਰ ਉਸ ਤੇ ਉਹਨਾਂ ਨੇ ਲੇਡੀ ਦਾ ਮਰਡਰ ਕੀਤਾ ਸੀ। ਸੋ ਇਸ ਕੇਸ 'ਚ ਫਾਜ਼ਿਲਕਾ ਪੁਲਿਸ ਨੂੰ ਜਦੋਂ ਜੋ ਇੰਟੀਮੇਸ਼ਨ ਆਈ, ਸਾਨੂੰ ਹਸਪਤਾਲ 'ਚੋਂ ਇੰਟੀਮੇਸ਼ਨ ਆਈ ਕਿ ਐਸੇ ਐਸੇ ਇੱਕ ਲੇਡੀ ਜਿਹੜੀ ਹੈਗੀ ਉਹ ਐਡਮਿਟਡ ਨੇ। ਸੋ ਅਸੀਂ ਇਮੀਡੀਏਟਲੀ ਟੀਮਾਂ ਬਣਾ ਕੇ ਆਪਣੀ ਜਿਹੜੀ ਡਿਸਪੈਚ ਕੀਤੀ ਔਰ ਜੋ ਐਕਿਊਜ਼ਡ ਸੀ ਉਹਨੂੰ ਆਈਡੈਂਟੀਫਾਈ ਵੀ ਕੀਤਾ ਤੇ ਇੱਕ ਪ੍ਰੋਪਰ ਚੇਜ਼ ਕਰਦੇ ਹੋਏ ਫਾਜ਼ਿਲਕਾ ਜ਼ਿਲ੍ਹੇ ਸੇ ਕਾਫੀ ਦੂਰ ਜਾ ਕੇ ਉਹਨੂੰ ਰਾਉਂਡ ਅਪ ਕੀਤਾ। ਜਦੋਂ ਉਹਨੂੰ ਰਾਉਂਡ ਅਪ ਕੀਤਾ ਗਿਆ ਤਾਂ ਉਸ ਵੇਲੇ ਵੀ ਉਹਨੇ ਜਿਹੜੇ ਕੱਪੜੇ ਪਾਏ ਹੋਏ ਸੀ, ਉਹਨਾਂ ਤੇ ਬਲੱਡ ਸਪੌਟਸ ਵੀ, ਬਲੱਡ ਸਟੇਨਸ ਵੀ ਸੀਗੇ। ਸੋ ਉਹੀ ਜਿਹੜੇ ਡਿਟੇਲਸ ਹੈ, ਉਹ ਮੈਂ ਤੁਹਾਨੂੰ ਅੱਜ ਦੱਸਣਾ ਚਾਹੁੰਦੀ। ਇਹਦੇ ਵਿੱਚ FIR number 104 dated 7/7/24 register ਹੋਈ ਅੰਡਰ ਸੈਕਸ਼ਨ 101 ਸਬ ਸੈਕਸ਼ਨ 1 BNS ਔਰ ਇਸ ਤੋਂ ਇਹ ਸਟੇਟਮੈਂਟ ਸੀ ਬਲਵਿੰਦਰ ਸਿੰਘ ਦਾ ਔਰ accused Raman Sharma, he was rounded up. ਨਵੇਂ BNS ਦੇ ਤਹਿਤ ਮੌਕੇ ਤੇ ਫੋਰੈਂਸਿਕ ਐਕਸਪਰਟ ਦੀ ਮੌਜੂਦਗੀ ਹੋਣਾ ਤੇ ਪ੍ਰੋਪਰ ਆਡੀਓ ਵਿਜ਼ੂਅਲ ਰਿਕਾਰਡਿੰਗ ਹੋਣਾ ਮੈਂਡੇਟਰੀ ਹੈ। ਸੋ ਨਵੇਂ ਕਾਨੂੰਨ ਦੇ ਤਹਿਤ ਹੀ ਸਾਰੀ ਪ੍ਰੋਸੀਡਿੰਗਸ ਫੋਲੋ ਕਰਦੇ ਹੋਏ FIR ਵੀ ਰਜਿਸਟਰ ਹੋਈ ਤੇ ਉਹ 'ਚ ਜਿਹੜੀ ਹੈਗੀ ਕਾਰਵਾਈ ਵੀ ਹੋਈ। ਇਹ 'ਚ ਇੱਕ ਹੋਰ ਗੱਲ ਮੈਂ ਤੁਹਾਡੇ ਧਿਆਨ 'ਚ ਲਾਣਾ ਚਾਹੁੰਦੀ ਹਾਂ ਕਿ ਜਿਹੜਾ ਇਹ ਅਕਿਊਜ਼ਡ ਫੜਿਆ ਗਿਆ ਰਮਨ ਸ਼ਰਮਾ, ਇਹ ਤੇ ਪਹਿਲਾਂ ਵੀ 2015 'ਚ ਵੀ ਇੱਕ ਪਰਚਾ ਹੈ, FIR number 56/15 under section 302 PS City Jalalabad. ਇਹਨੇ ਪਹਿਲਾਂ ਵੀ ਆਪਣੀ ਜਿਹੜੀ ਪਹਿਲੀ ਵਾਈਫ ਸੀ, ਉਹਨਾਂ ਦਾ ਵੀ ਇਸੇ ਤਰ੍ਹਾਂ ਮਰਡਰ ਕੀਤਾ ਸੀ ਤੇ ਇਹ ਜੇਲ੍ਹ ਕੱਟ ਕੇ ਰੀਸੈਂਟਲੀ ਹੀ ਬਾਹਰ ਆਇਆ ਸੀ। ਐਂਡ ਉਸ ਤੋਂ ਬਾਅਦ ਇਹ ਡਿਸੀਜ਼ਡ ਜਿਹੜੀ ਵਿਕਟਿਮ ਹੈ, ਉਹਨਾਂ ਨਾਲ ਇਹਨਾਂ ਦੇ ਜਿਹੜੇ ਹੈਗੇ ਤਾਲੁਕਾਤ ਹੋਏ and then ultimately they married them each other in a court. So ਇੱਕ ਬਹੁਤ ਹੀ ਅਨਫੋਰਚੂਨੇਟ ਔਰ ਸੈਂਸੇਸ਼ਨਲ ਕ੍ਰਾਈਮ ਸੀ, ਜਿਹਨੇ ਫਾਜ਼ਿਲਕਾ ਪੁਲਿਸ ਨੇ ਬਹੁਤ ਹੀ ਪ੍ਰੋਫੈਸ਼ਨਲ ਤਰੀਕੇ ਨਾਲ ਇਨਵੈਸਟੀਗੇਟ ਕਰਦੇ ਹੋਏ ਨਾ ਹੀ ਐਕਿਊਜ਼ਡ ਨੂੰ ਆਈਡੈਂਟੀਫਾਈ ਕੀਤਾ, ਬਲਕਿ ਕੁਝ ਹੀ ਘੰਟਿਆਂ ਦੇ ਤਹਿਤ ਉਹਨੂੰ ਅਰੈਸਟ ਵੀ ਕੀਤਾ। ਇਹਦੀ ਵਜ੍ਹਾ ਇਹ ਹੈ ਕਿ ਇੱਕ ਪ੍ਰਾਪਰਟੀ ਡਿਸਪਿਊਟ ਸੀ ਐਂਡ ਜੋ ਡਿਸੀਜ਼ਡ ਹੈ, she used to tell the accused ਕਿ ਇਹਨਾਂ ਦੇ ਨਾਂ ਤੇ ਜਿਹੜੀ ਪ੍ਰਾਪਰਟੀਆਂ ਹੈਗੀ, ਉਹ ਇਹਦੇ ਬੱਚਿਆਂ ਦੇ ਨਾਂ ਤੇ ਕਰ ਦੇ ਤਾਂ ਕਿ ਉਹ ਅੱਗੇ ਜਾ ਕੇ ਇਹਨਾਂ ਦੀ ਟੇਕ ਕੇਅਰ ਕਰ ਸਕਣ ਜੀ। ਸੋ ਇੱਕ ਇਹਨਾਂ ਦੇ ਵਿੱਚ ਇੱਕ ਲੜਾਈ ਝਗੜਾ ਰਹਿੰਦਾ ਸੀ ਔਰ ਫਿਰ ਅਰਲੀ ਮਾਰਨਿੰਗ ਜਦੋਂ ਡਿਸੀਜ਼ਡ ਦਾ ਮੁੰਡਾ ਆਪਣੇ ਕੰਮ ਤੇ ਗਿਆ ਤਾਂ ਇਹਨਾਂ ਦਾ ਵਾਪਸ 'ਚ ਲੜਾਈ ਝਗੜਾ ਹੋਇਆ, ਤਾਂ ਘਰੇ ਇੱਕ ਜਿਹੜੀ ਕੈਂਚੀ ਸੀ, ਉਹਨੂੰ ਜੋ ਵੀ ਮਿਲਾ, ਉਹਨੇ ਫਿਰ ਇਨ ਅ ਫਿਟ ਆਫ ਰੇਜ ਇਹਨੇ ਇੱਕ ਬਹੁਤ ਬਰੂਟਲ ਤਰੀਕੇ ਸੇ ਉਹ ਲੇਡੀ ਦਾ ਮਰਡਰ ਕੀਤਾ। ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਹੈ, ਉਹ ਫਾਜ਼ਿਲਕਾ ਪੁਲਿਸ ਨੇ ਇੱਕ ਮਰਡਰ ਕੇਸ ਨੂੰ ਟਰੇਸ ਕੀਤਾ ਤੇ ਜਿਹੜਾ ਦੋਸ਼ੀ ਹੈ, ਉਹਨੂੰ ਵੀ 5-6 ਘੰਟਿਆਂ 'ਚ ਹੀ ਰਾਉਂਡ ਅਪ ਕਰ ਲਿਆ ਹੈ। ਕੱਲ ਇੱਕ ਇਨਸੀਡੈਂਟ ਰਿਪੋਰਟ ਹੋਇਆ ਸੀ ਸਿਟੀ ਜਲਾਲਾਬਾਦ ਇਲਾਕੇ 'ਚੋਂ, ਜਿੱਥੇ ਇੱਕ ਬਜ਼ੁਰਗ ਮਹਿਲਾ ਜਿਨ੍ਹਾਂ ਦੀ ਉਮਰ 50-55 ਸਾਲਾਂ ਦੀ ਸੀਗੀ, ਉਹਨਾਂ ਦਾ ਇੱਕ ਬਹੁਤ ਹੀ ਬੇਰਹਿਮੀ ਨਾਲ ਕਤਲ ਕਰ ਦਿੱਤਾ ਗਿਆ ਸੀ, ਜਿਹੜਾ ਉਹਨਾਂ ਦੇ ਅਲੈਜਡ ਹਸਬੰਡ ਵੱਲੋਂ ਹੀ ਕੀਤਾ ਗਿਆ ਸੀ। ਉਹਨੇ ਬਹੁਤ ਹੀ ਇੱਕ ਅਨਫੋਰਚੂਨੇਟਲੀ ਇੱਕ ਬਹੁਤ ਕਰੂਅਲ ਤਰੀਕੇ ਨਾਲ ਕੈਂਚੀਆਂ ਮਾਰ ਕੇ, ਮਲਟੀਪਲ ਕੈਂਚੀ ਦੇ ਸਟੈਬ ਵੂੰਡ ਸੀ ਔਰ ਉਸ ਤੇ ਉਹਨਾਂ ਨੇ ਲੇਡੀ ਦਾ ਮਰਡਰ ਕੀਤਾ ਸੀ। ਸੋ ਇਸ ਕੇਸ 'ਚ ਫਾਜ਼ਿਲਕਾ ਪੁਲਿਸ ਨੂੰ ਜਦੋਂ ਜੋ ਇੰਟੀਮੇਸ਼ਨ ਆਈ, ਸਾਨੂੰ ਹਸਪਤਾਲ 'ਚੋਂ ਇੰਟੀਮੇਸ਼ਨ ਆਈ ਕਿ ਐਸੇ ਐਸੇ ਇੱਕ ਲੇਡੀ ਜਿਹੜੀ ਹੈਗੀ ਉਹ ਐਡਮਿਟਡ ਨੇ। ਸੋ ਅਸੀਂ ਇਮੀਡੀਏਟਲੀ ਟੀਮਾਂ ਬਣਾ ਕੇ ਆਪਣੀ ਜਿਹੜੀ ਡਿਸਪੈਚ ਕੀਤੀ ਔਰ ਜੋ ਐਕਿਊਜ਼ਡ ਸੀ ਉਹਨੂੰ ਆਈਡੈਂਟੀਫਾਈ ਵੀ ਕੀਤਾ ਤੇ ਇੱਕ ਪ੍ਰੋਪਰ ਚੇਜ਼ ਕਰਦੇ ਹੋਏ ਫਾਜ਼ਿਲਕਾ ਜ਼ਿਲ੍ਹੇ ਸੇ ਕਾਫੀ ਦੂਰ ਜਾ ਕੇ ਉਹਨੂੰ ਰਾਉਂਡ ਅਪ ਕੀਤਾ। ਜਦੋਂ ਉਹਨੂੰ ਰਾਉਂਡ ਅਪ ਕੀਤਾ ਗਿਆ ਤਾਂ ਉਸ ਵੇਲੇ ਵੀ ਉਹਨੇ ਜਿਹੜੇ ਕੱਪੜੇ ਪਾਏ ਹੋਏ ਸੀ, ਉਹਨਾਂ ਤੇ ਬਲੱਡ ਸਪੌਟਸ ਵੀ, ਬਲੱਡ ਸਟੇਨਸ ਵੀ ਸੀਗੇ। ਸੋ ਉਹੀ ਜਿਹੜੇ ਡਿਟੇਲਸ ਹੈ ਉਹ ਮੈਂ ਤੁਹਾਨੂੰ ਅੱਜ ਦੱਸਣਾ ਚਾਹੁੰਦੀ। ਇਹਦੇ ਵਿੱਚ FIR number 104 dated 7/7/24 register ਹੋਈ ਅੰਡਰ ਸੈਕਸ਼ਨ 101 ਸਬਸੈਕਸ਼ਨ 1 BNS ਔਰ ਇਸ ਤੋਂ ਇਹ ਸਟੇਟਮੈਂਟ ਸੀ ਬਲਵਿੰਦਰ ਸਿੰਘ ਦਾ ਔਰ accused Raman Sharma, he was rounded up. ਨਵੇਂ BNS ਦੇ ਤਹਿਤ ਮੌਕੇ ਤੇ ਫੋਰੈਂਸਿਕ ਐਕਸਪਰਟ ਦੀ ਮੌਜੂਦਗੀ ਹੋਣਾ ਤੇ ਪ੍ਰੋਪਰ ਆਡੀਓ ਵਿਜ਼ੂਅਲ ਰਿਕਾਰਡਿੰਗ ਹੋਣਾ ਮੈਂਡੇਟਰੀ ਹੈ। ਸੋ ਨਵੇਂ ਕਾਨੂੰਨ ਦੇ ਤਹਿਤ ਹੀ ਸਾਰੀ ਪ੍ਰੋਸੀਡਿੰਗਸ ਫੋਲੋ ਕਰਦੇ ਹੋਏ FIR ਵੀ ਰਜਿਸਟਰ ਹੋਈ ਤੇ ਉਹ 'ਚ ਜਿਹੜੀ ਹੈਗੀ ਕਾਰਵਾਈ ਵੀ ਹੋਈ। ਇਹ 'ਚ ਇੱਕ ਹੋਰ ਗੱਲ ਮੈਂ ਤੁਹਾਡੇ ਧਿਆਨ 'ਚ ਲਾਣਾ ਚਾਹੁੰਦੀ ਹਾਂ ਕਿ ਜਿਹੜਾ ਇਹ ਅਕਿਊਜ਼ਡ ਫੜਿਆ ਗਿਆ ਰਮਨ ਸ਼ਰਮਾ, ਇਹ ਤੇ ਪਹਿਲਾਂ ਵੀ 2015 'ਚ ਵੀ ਇੱਕ ਪਰਚਾ ਹੈ, FIR number 56/15 under section 302 PS City Jalalabad. ਇਹਨੇ ਪਹਿਲਾਂ ਵੀ ਆਪਣੀ ਜਿਹੜੀ ਪਹਿਲੀ ਵਾਈਫ ਸੀ ਉਹਨਾਂ ਦਾ ਵੀ ਇਸੇ ਤਰ੍ਹਾਂ ਮਰਡਰ ਕੀਤਾ ਸੀ ਤੇ ਇਹ ਜੇਲ੍ਹ ਕੱਟ ਕੇ ਰੀਸੈਂਟਲੀ ਹੀ ਬਾਹਰ ਆਇਆ ਸੀ। ਐਂਡ ਉਸ ਤੋਂ ਬਾਅਦ ਇਹ ਡਿਸੀਜ਼ਡ ਜਿਹੜੀ ਵਿਕਟਿਮ ਹੈ ਉਹਨਾਂ ਨਾਲ ਇਹਨਾਂ ਦੇ ਜਿਹੜੇ ਹੈਗੇ ਤਾਲੁਕਾਤ ਹੋਏ and then ultimately they married them each other in a court. So ਇੱਕ ਬਹੁਤ ਹੀ ਅਨਫੋਰਚੂਨੇਟ ਔਰ ਸੈਂਸੇਸ਼ਨਲ ਕ੍ਰਾਈਮ ਸੀ ਜਿਹਨੇ ਫਾਜ਼ਿਲਕਾ ਪੁਲਿਸ ਨੇ ਬਹੁਤ ਹੀ ਪ੍ਰੋਫੈਸ਼ਨਲ ਤਰੀਕੇ ਨਾਲ ਇਨਵੈਸਟੀਗੇਟ ਕਰਦੇ ਹੋਏ ਨਾ ਹੀ ਐਕਿਊਜ਼ਡ ਨੂੰ ਆਈਡੈਂਟੀਫਾਈ ਕੀਤਾ ਬਲਕਿ ਕੁਝ ਹੀ ਘੰਟਿਆਂ ਦੇ ਤਹਿਤ ਉਹਨੂੰ ਅਰੈਸਟ ਵੀ ਕੀਤਾ। ਇਹਦੀ ਵਜ੍ਹਾ ਇਹ ਹੈ ਕਿ ਇੱਕ property dispute C and ਜੋ ਡਿਸੀਜ਼ਡ ਹੈ, she used to tell the accused ਕਿ ਇਹਨਾਂ ਦੇ ਨਾਂ ਤੇ ਜਿਹੜੀ ਪ੍ਰਾਪਰਟੀਆਂ ਹੈਗੀ ਉਹ ਇਹਦੇ ਬੱਚਿਆਂ ਦੇ ਨਾਂ ਤੇ ਕਰ ਦੇ ਤਾਂ ਕਿ ਉਹ ਅੱਗੇ ਜਾ ਕੇ ਇਹਨਾਂ ਦੀ ਟੇਕ ਕੇਅਰ ਕਰ ਸਕਣ ਜੀ। ਸੋ ਇੱਕ ਇਹਨਾਂ ਦੇ ਵਿੱਚ ਇੱਕ ਲੜਾਈ ਝਗੜਾ ਰਹਿੰਦਾ ਸੀ ਔਰ ਫਿਰ ਅਰਲੀ ਮਾਰਨਿੰਗ ਜਦੋਂ ਡਿਸੀਜ਼ਡ ਦਾ ਮੁੰਡਾ ਆਪਣੇ ਕੰਮ ਤੇ ਗਿਆ ਤਾਂ ਇਹਨਾਂ ਦਾ ਵਾਪਸ 'ਚ ਲੜਾਈ ਝਗੜਾ ਹੋਇਆ, ਤਾਂ ਘਰੇ ਇੱਕ ਜਿਹੜੀ ਕੈਂਚੀ ਸੀ ਉਹਨੂੰ ਜੋ ਵੀ ਮਿਲਾ ਉਹਨੇ ਫਿਰ ਇਨ ਅ ਫਿਟ ਆਫ ਰੇਜ ਇਹਨੇ ਇੱਕ ਬਹੁਤ ਬਰੂਟਲ ਤਰੀਕੇ ਸੇ ਉਹ ਲੇਡੀ ਦਾ ਮਰਡਰ ਕੀਤਾ। ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਹੈ ਉਹ ਫਾਜ਼ਿਲਕਾ ਪੁਲਿਸ ਨੇ ਇੱਕ ਮਰਡਰ ਕੇਸ ਨੂੰ ਟਰੇਸ ਕੀਤਾ ਤੇ ਜਿਹੜਾ ਦੋਸ਼ੀ ਹੈ ਉਹਨੂੰ ਵੀ 5-6 ਘੰਟਿਆਂ 'ਚ ਹੀ ਰਾਉਂਡ ਅਪ ਕਰ ਲਿਆ ਹੈ। ਕੱਲ ਇੱਕ ਇਨਸੀਡੈਂਟ ਰਿਪੋਰਟ ਹੋਇਆ ਸੀ ਸਿਟੀ ਜਲਾਲਾਬਾਦ ਇਲਾਕੇ 'ਚੋਂ, ਜਿੱਥੇ ਇੱਕ ਬਜ਼ੁਰਗ ਮਹਿਲਾ ਜਿਨ੍ਹਾਂ ਦੀ ਉਮਰ 50-55 ਸਾਲਾਂ ਦੀ ਸੀਗੀ, ਉਹਨਾਂ ਦਾ ਇੱਕ ਬਹੁਤ ਹੀ ਬੇਰਹਿਮੀ ਨਾਲ ਕਤਲ ਕਰ ਦਿੱਤਾ ਗਿਆ ਸੀ, ਜਿਹੜਾ ਉਹਨਾਂ ਦੇ ਅਲੈਜਡ ਹਸਬੰਡ ਵੱਲੋਂ ਹੀ ਕੀਤਾ ਗਿਆ ਸੀ। ਉਹਨੇ ਬਹੁਤ ਹੀ ਇੱਕ ਅਨਫੋਰਚੂਨੇਟਲੀ ਇੱਕ ਬਹੁਤ ਕਰੂਅਲ ਤਰੀਕੇ ਨਾਲ ਕੈਂਚੀਆਂ ਮਾਰ ਕੇ, ਮਲਟੀਪਲ ਕੈਂਚੀ ਦੇ ਸਟੈਬ ਵੂੰਡ ਸੀ ਔਰ ਉਸ ਤੇ ਉਹਨਾਂ ਨੇ ਲੇਡੀ ਦਾ ਮਰਡਰ ਕੀਤਾ ਸੀ। ਸੋ ਇਸ ਕੇਸ 'ਚ ਫਾਜ਼ਿਲਕਾ ਪੁਲਿਸ ਨੂੰ ਜਦੋਂ ਜੋ ਇੰਟੀਮੇਸ਼ਨ ਆਈ, ਸਾਨੂੰ ਹਸਪਤਾਲ 'ਚੋਂ ਇੰਟੀਮੇਸ਼ਨ ਆਈ ਕਿ ਐਸੇ ਐਸੇ ਇੱਕ ਲੇਡੀ ਜਿਹੜੀ ਹੈਗੀ ਉਹ ਐਡਮਿਟਡ ਨੇ। ਸੋ ਅਸੀਂ ਇਮੀਡੀਏਟਲੀ ਟੀਮਾਂ ਬਣਾ ਕੇ ਆਪਣੀ ਜਿਹੜੀ ਡਿਸਪੈਚ ਕੀਤੀ ਔਰ ਜੋ ਐਕਿਊਜ਼ਡ ਸੀ ਉਹਨੂੰ ਆਈਡੈਂਟੀਫਾਈ ਵੀ ਕੀਤਾ ਤੇ ਇੱਕ ਪ੍ਰੋਪਰ ਚੇਜ਼ ਕਰਦੇ ਹੋਏ ਫਾਜ਼ਿਲਕਾ ਜ਼ਿਲ੍ਹੇ ਸੇ ਕਾਫੀ ਦੂਰ ਜਾ ਕੇ ਉਹਨੂੰ ਰਾਉਂਡ ਅਪ ਕੀਤਾ। ਜਦੋਂ ਉਹਨੂੰ ਰਾਉਂਡ ਅਪ ਕੀਤਾ ਗਿਆ ਤਾਂ ਉਸ ਵੇਲੇ ਵੀ ਉਹਨੇ ਜਿਹੜੇ ਕੱਪੜੇ ਪਾਏ ਹੋਏ ਸੀ, ਉਹਨਾਂ ਤੇ ਬਲੱਡ ਸਪੌਟਸ ਵੀ, ਬਲੱਡ ਸਟੇਨਸ ਵੀ ਸੀਗੇ। ਸੋ ਉਹੀ ਜਿਹੜੇ ਡਿਟੇਲਸ ਹੈ, ਉਹ ਮੈਂ ਤੁਹਾਨੂੰ ਅੱਜ ਦੱਸਣਾ ਚਾਹੁੰਦੀ। ਇਹਦੇ ਵਿੱਚ FIR number 104 dated 7/7/24 register ਹੋਈ ਅੰਡਰ ਸੈਕਸ਼ਨ 101 ਸਬਸੈਕਸ਼ਨ 1 BNS ਔਰ ਇਸ ਤੋਂ ਇਹ ਸਟੇਟਮੈਂਟ ਸੀ ਬਲਵਿੰਦਰ ਸਿੰਘ ਦਾ ਔਰ accused Raman Sharma, he was rounded up. ਨਵੇਂ BNS ਦੇ ਤਹਿਤ ਮੌਕੇ ਤੇ ਫੋਰੈਂਸਿਕ ਐਕਸਪਰਟ ਦੀ ਮੌਜੂਦਗੀ ਹੋਣਾ ਤੇ ਪ੍ਰੋਪਰ ਆਡੀਓ ਵਿਜ਼ੂਅਲ ਰਿਕਾਰਡਿੰਗ ਹੋਣਾ ਮੈਂਡੇਟਰੀ ਹੈ। ਸੋ ਨਵੇਂ ਕਾਨੂੰਨ ਦੇ ਤਹਿਤ ਹੀ ਸਾਰੀ ਪ੍ਰੋਸੀਡਿੰਗਸ ਫੋਲੋ ਕਰਦੇ ਹੋਏ FIR ਵੀ ਰਜਿਸਟਰ ਹੋਈ ਤੇ ਉਹ 'ਚ ਜਿਹੜੀ ਹੈਗੀ ਕਾਰਵਾਈ ਵੀ ਹੋਈ। ਇਹ 'ਚ ਇੱਕ ਹੋਰ ਗੱਲ ਮੈਂ ਤੁਹਾਡੇ ਧਿਆਨ 'ਚ ਲਾਣਾ ਚਾਹੁੰਦੀ ਹਾਂ ਕਿ ਜਿਹੜਾ ਇਹ ਅਕਿਊਜ਼ਡ ਫੜਿਆ ਗਿਆ ਰਮਨ ਸ਼ਰਮਾ, ਇਹ ਤੇ ਪਹਿਲਾਂ ਵੀ 2015 'ਚ ਵੀ ਇੱਕ ਪਰਚਾ ਹੈ, FIR number 56/15 under section 302 PS City Jalalabad. ਇਹਨੇ ਪਹਿਲਾਂ ਵੀ ਆਪਣੀ ਜਿਹੜੀ ਪਹਿਲੀ ਵਾਈਫ ਸੀ, ਉਹਨਾਂ ਦਾ ਵੀ ਇਸੇ ਤਰ੍ਹਾਂ ਮਰਡਰ ਕੀਤਾ ਸੀ ਤੇ ਇਹ ਜੇਲ੍ਹ ਕੱਟ ਕੇ ਰੀਸੈਂਟਲੀ ਹੀ ਬਾਹਰ ਆਇਆ ਸੀ। ਐਂਡ ਉਸ ਤੋਂ ਬਾਅਦ ਇਹ ਡਿਸੀਜ਼ਡ ਜਿਹੜੀ ਵਿਕਟਿਮ ਹੈ, ਉਹਨਾਂ ਨਾਲ ਇਹਨਾਂ ਦੇ ਜਿਹੜੇ ਹੈਗੇ ਤਾਲੁਕਾਤ ਹੋਏ and then ultimately they married them each other in a court. So ਇੱਕ ਬਹੁਤ ਹੀ ਅਨਫੋਰਚੂਨੇਟ ਔਰ ਸੈਂਸੇਸ਼ਨਲ ਕ੍ਰਾਈਮ ਸੀ, ਜਿਹਨੇ ਫਾਜ਼ਿਲਕਾ ਪੁਲਿਸ ਨੇ ਬਹੁਤ ਹੀ ਪ੍ਰੋਫੈਸ਼ਨਲ ਤਰੀਕੇ ਨਾਲ ਇਨਵੈਸਟੀਗੇਟ ਕਰਦੇ ਹੋਏ ਨਾ ਹੀ ਐਕਿਊਜ਼ਡ ਨੂੰ ਆਈਡੈਂਟੀਫਾਈ ਕੀਤਾ, ਬਲਕਿ ਕੁਝ ਹੀ ਘੰਟਿਆਂ ਦੇ ਤਹਿਤ ਉਹਨੂੰ ਅਰੈਸਟ ਵੀ ਕੀਤਾ। ਇਹਦੀ ਵਜ੍ਹਾ ਇਹ ਹੈ ਕਿ ਇੱਕ ਪ੍ਰਾਪਰਟੀ ਡਿਸਪਿਊਟ ਸੀ ਐਂਡ ਜੋ ਡਿਸੀਜ਼ਡ ਹੈ, she used to tell the accused ਕਿ ਇਹਨਾਂ ਦੇ ਨਾਂ ਤੇ ਜਿਹੜੀ ਪ੍ਰਾਪਰਟੀਆਂ ਹੈਗੀ, ਉਹ ਇਹਦੇ ਬੱਚਿਆਂ ਦੇ ਨਾਂ ਤੇ ਕਰ ਦੇ ਤਾਂ ਕਿ ਉਹ ਅੱਗੇ ਜਾ ਕੇ ਇਹਨਾਂ ਦੀ ਟੇਕ ਕੇਅਰ ਕਰ ਸਕਣ ਜੀ। ਸੋ ਇੱਕ ਇਹਨਾਂ ਦੇ ਵਿੱਚ ਇੱਕ ਲੜਾਈ ਝਗੜਾ ਰਹਿੰਦਾ ਸੀ ਔਰ ਫਿਰ ਅਰਲੀ ਮਾਰਨਿੰਗ ਜਦੋਂ ਡਿਸੀਜ਼ਡ ਦਾ ਮੁੰਡਾ ਆਪਣੇ ਕੰਮ ਤੇ ਗਿਆ ਤਾਂ ਇਹਨਾਂ ਦਾ ਵਾਪਸ ਚ ਲੜਾਈ ਝਗੜਾ ਹੋਇਆ, ਤਾਂ ਘਰੇ ਇੱਕ ਜਿਹੜੀ ਕੈਂਚੀ ਸੀ, ਉਹਨੂੰ ਜੋ ਵੀ ਮਿਲਾ, ਉਹਨੇ ਫਿਰ ਇਨ ਅ ਫਿਟ ਆਫ ਰੇਜ ਇਹਨੇ ਇੱਕ ਬਹੁਤ ਬਰੂਟਲ ਤਰੀਕੇ ਸੇ ਉਹ ਲੇਡੀ ਦਾ ਮਰਡਰ ਕੀਤਾ। ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਹੈ, ਉਹ ਫਾਜ਼ਿਲਕਾ ਪੁਲਿਸ ਨੇ ਇੱਕ ਮਰਡਰ ਕੇਸ ਨੂੰ ਟਰੇਸ ਕੀਤਾ ਤੇ ਜਿਹੜਾ ਦੋਸ਼ੀ ਹੈ, ਉਹਨੂੰ ਵੀ 5-6 ਘੰਟਿਆਂ 'ਚ ਹੀ ਰਾਉਂਡ ਅਪ ਕਰ ਲਿਆ ਹੈ। ਕੱਲ ਇੱਕ ਇਨਸੀਡੈਂਟ ਰਿਪੋਰਟ ਹੋਇਆ ਸੀ ਸਿਟੀ ਜਲਾਲਾਬਾਦ ਇਲਾਕੇ 'ਚੋਂ, ਜਿੱਥੇ ਇੱਕ ਬਜ਼ੁਰਗ ਮਹਿਲਾ ਜਿਨ੍ਹਾਂ ਦੀ ਉਮਰ 50-55 ਸਾਲਾਂ ਦੀ ਸੀਗੀ, ਉਹਨਾਂ ਦਾ ਇੱਕ ਬਹੁਤ ਹੀ ਬੇਰਹਿਮੀ ਨਾਲ ਕਤਲ ਕਰ ਦਿੱਤਾ ਗਿਆ ਸੀ, ਜਿਹੜਾ ਉਹਨਾਂ ਦੇ ਅਲੈਜਡ ਹਸਬੰਡ ਵੱਲੋਂ ਹੀ ਕੀਤਾ ਗਿਆ ਸੀ। ਉਹਨੇ ਬਹੁਤ ਹੀ ਇੱਕ ਅਨਫੋਰਚੂਨੇਟਲੀ ਇੱਕ ਬਹੁਤ ਕਰੂਅਲ ਤਰੀਕੇ ਨਾਲ ਕੈਂਚੀਆਂ ਮਾਰ ਕੇ, ਮਲਟੀਪਲ ਕੈਂਚੀ ਦੇ ਸਟੈਬ ਵੂੰਡ ਸੀ ਔਰ ਉਸ ਤੇ ਉਹਨਾਂ ਨੇ ਲੇਡੀ ਦਾ ਮਰਡਰ ਕੀਤਾ ਸੀ। ਸੋ ਇਸ ਕੇਸ 'ਚ ਫਾਜ਼ਿਲਕਾ ਪੁਲਿਸ ਨੂੰ ਜਦੋਂ ਜੋ ਇੰਟੀਮੇਸ਼ਨ ਆਈ, ਸਾਨੂੰ ਹਸਪਤਾਲ 'ਚੋਂ ਇੰਟੀਮੇਸ਼ਨ ਆਈ ਕਿ ਐਸੇ ਐਸੇ ਇੱਕ ਲੇਡੀ ਜਿਹੜੀ ਹੈਗੀ ਉਹ ਐਡਮਿਟਡ ਨੇ। ਸੋ ਅਸੀਂ ਇਮੀਡੀਏਟਲੀ ਟੀਮਾਂ ਬਣਾ ਕੇ ਆਪਣੀ ਜਿਹੜੀ ਡਿਸਪੈਚ ਕੀਤੀ ਔਰ ਜੋ ਐਕਿਊਜ਼ਡ ਸੀ ਉਹਨੂੰ ਆਈਡੈਂਟੀਫਾਈ ਵੀ ਕੀਤਾ ਤੇ ਇੱਕ ਪ੍ਰੋਪਰ ਚੇਜ਼ ਕਰਦੇ ਹੋਏ ਫਾਜ਼ਿਲਕਾ ਜ਼ਿਲ੍ਹੇ ਸੇ ਕਾਫੀ ਦੂਰ ਜਾ ਕੇ ਉਹਨੂੰ ਰਾਉਂਡ ਅਪ ਕੀਤਾ। ਜਦੋਂ ਉਹਨੂੰ ਰਾਉਂਡ ਅਪ ਕੀਤਾ ਗਿਆ ਤਾਂ ਉਸ ਵੇਲੇ ਵੀ ਉਹਨੇ ਜਿਹੜੇ ਕੱਪੜੇ ਪਾਏ ਹੋਏ ਸੀ, ਉਹਨਾਂ ਤੇ ਬਲੱਡ ਸਪੌਟਸ ਵੀ, ਬਲੱਡ ਸਟੇਨਸ ਵੀ ਸੀਗੇ। ਸੋ ਉਹੀ ਜਿਹੜੇ ਡਿਟੇਲਸ ਹੈ ਉਹ ਮੈਂ ਤੁਹਾਨੂੰ ਅੱਜ ਦੱਸਣਾ ਚਾਹੁੰਦੀ। ਇਹਦੇ ਵਿੱਚ FIR number 104 dated 7/7/24 register ਹੋਈ ਅੰਡਰ ਸੈਕਸ਼ਨ 101 ਸਬ ਸੈਕਸ਼ਨ 1 BNS ਔਰ ਇਸ ਤੋਂ ਇਹ ਸਟੇਟਮੈਂਟ ਸੀ ਬਲਵਿੰਦਰ ਸਿੰਘ ਦਾ ਔਰ accused Raman Sharma, he was rounded up. ਨਵੇਂ BNS ਦੇ ਤਹਿਤ ਮੌਕੇ ਤੇ ਫੋਰੈਂਸਿਕ ਐਕਸਪਰਟ ਦੀ ਮੌਜੂਦਗੀ ਹੋਣਾ ਤੇ ਪ੍ਰੋਪਰ ਆਡੀਓ ਵਿਜ਼ੂਅਲ ਰਿਕਾਰਡਿੰਗ ਹੋਣਾ ਮੈਂਡੇਟਰੀ ਹੈ। ਸੋ ਨਵੇਂ ਕਾਨੂੰਨ ਦੇ ਤਹਿਤ ਹੀ ਸਾਰੀ ਪ੍ਰੋਸੀਡਿੰਗਸ ਫੋਲੋ ਕਰਦੇ ਹੋਏ FIR ਵੀ ਰਜਿਸਟਰ ਹੋਈ ਤੇ ਉਹ 'ਚ ਜਿਹੜੀ ਹੈਗੀ ਕਾਰਵਾਈ ਵੀ ਹੋਈ। ਇਹ 'ਚ ਇੱਕ ਹੋਰ ਗੱਲ ਮੈਂ ਤੁਹਾਡੇ ਧਿਆਨ 'ਚ ਲਾਣਾ ਚਾਹੁੰਦੀ ਹਾਂ ਕਿ ਜਿਹੜਾ ਇਹ ਅਕਿਊਜ਼ਡ ਫੜਿਆ ਗਿਆ ਰਮਨ ਸ਼ਰਮਾ, ਇਹ ਤੇ ਪਹਿਲਾਂ ਵੀ 2015 'ਚ ਵੀ ਇੱਕ ਪਰਚਾ ਹੈ, FIR number 56/15 under section 302 PS City Jalalabad. ਇਹਨੇ ਪਹਿਲਾਂ ਵੀ ਆਪਣੀ ਜਿਹੜੀ ਪਹਿਲੀ ਵਾਈਫ ਸੀ, ਉਹਨਾਂ ਦਾ ਵੀ ਇਸੇ ਤਰ੍ਹਾਂ ਮਰਡਰ ਕੀਤਾ ਸੀ ਤੇ ਇਹ ਜੇਲ੍ਹ ਕੱਟ ਕੇ ਰੀਸੈਂਟਲੀ ਹੀ ਬਾਹਰ ਆਇਆ ਸੀ। ਐਂਡ ਉਸ ਤੋਂ ਬਾਅਦ ਇਹ ਡਿਸੀਜ਼ਡ ਜਿਹੜੀ ਵਿਕਟਿਮ ਹੈ, ਉਹਨਾਂ ਨਾਲ ਇਹਨਾਂ ਦੇ ਜਿਹੜੇ ਹੈਗੇ ਤਾਲੁਕਾਤ ਹੋਏ and then ultimately they married them each other in a court. So ਇੱਕ ਬਹੁਤ ਹੀ ਅਨਫੋਰਚੂਨੇਟ ਔਰ ਸੈਂਸੇਸ਼ਨਲ ਕ੍ਰਾਈਮ ਸੀ, ਜਿਹਨੇ ਫਾਜ਼ਿਲਕਾ ਪੁਲਿਸ ਨੇ ਬਹੁਤ ਹੀ ਪ੍ਰੋਫੈਸ਼ਨਲ ਤਰੀਕੇ ਨਾਲ ਇਨਵੈਸਟੀਗੇਟ ਕਰਦੇ ਹੋਏ ਨਾ ਹੀ ਐਕਿਊਜ਼ਡ ਨੂੰ ਆਈਡੈਂਟੀਫਾਈ ਕੀਤਾ, ਬਲਕਿ ਕੁਝ ਹੀ ਘੰਟਿਆਂ ਦੇ ਤਹਿਤ ਉਹਨੂੰ ਅਰੈਸਟ ਵੀ ਕੀਤਾ। ਇਹਦੀ ਵਜ੍ਹਾ ਇਹ ਹੈ ਕਿ ਇੱਕ ਪ੍ਰਾਪਰਟੀ ਡਿਸਪਿਊਟ ਸੀ ਐਂਡ ਜੋ ਡਿਸੀਜ਼ਡ ਹੈ, she used to tell the accused ਕਿ ਇਹਨਾਂ ਦੇ ਨਾਂ ਤੇ ਜਿਹੜੀ ਪ੍ਰਾਪਰਟੀਆਂ ਹੈਗੀ, ਉਹ ਇਹਦੇ ਬੱਚਿਆਂ ਦੇ ਨਾਂ ਤੇ ਕਰ ਦੇ ਤਾਂ ਕਿ ਉਹ ਅੱਗੇ ਜਾ ਕੇ ਇਹਨਾਂ ਦੀ ਟੇਕ ਕੇਅਰ ਕਰ ਸਕਣ ਜੀ। ਸੋ ਇੱਕ ਇਹਨਾਂ ਦੇ ਵਿੱਚ ਇੱਕ ਲੜਾਈ ਝਗੜਾ ਰਹਿੰਦਾ ਸੀ ਔਰ ਫਿਰ ਅਰਲੀ ਮਾਰਨਿੰਗ ਜਦੋਂ ਡਿਸੀਜ਼ਡ ਦਾ ਮੁੰਡਾ ਆਪਣੇ ਕੰਮ ਤੇ ਗਿਆ ਤਾਂ ਇਹਨਾਂ ਦਾ ਵਾਪਸ ਚ ਲੜਾਈ ਝਗੜਾ ਹੋਇਆ, ਤਾਂ ਘਰੇ ਇੱਕ ਜਿਹੜੀ ਕੈਂਚੀ ਸੀ, ਉਹਨੂੰ ਜੋ ਵੀ ਮਿਲਾ, ਉਹਨੇ ਫਿਰ ਇਨ ਅ ਫਿਟ ਆਫ ਰੇਜ ਇਹਨੇ ਇੱਕ ਬਹੁਤ ਬਰੂਟਲ ਤਰੀਕੇ ਸੇ ਉਹ ਲੇਡੀ ਦਾ ਮਰਡਰ ਕੀਤਾ। ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਹੈ, ਉਹ ਫਾਜ਼ਿਲਕਾ ਪੁਲਿਸ ਨੇ ਇੱਕ ਮਰਡਰ ਕੇਸ ਨੂੰ ਟਰੇਸ ਕੀਤਾ ਤੇ ਜਿਹੜਾ ਦੋਸ਼ੀ ਹੈ ਉਹਨੂੰ ਵੀ 5-6 ਘੰਟਿਆਂ 'ਚ ਹੀ ਰਾਉਂਡ ਅਪ ਕਰ ਲਿਆ ਹੈ। ਕੱਲ ਇੱਕ ਇਨਸੀਡੈਂਟ ਰਿਪੋਰਟ ਹੋਇਆ ਸੀ ਸਿਟੀ ਜਲਾਲਾਬਾਦ ਇਲਾਕੇ 'ਚੋਂ, ਜਿੱਥੇ ਇੱਕ ਬਜ਼ੁਰਗ ਮਹਿਲਾ ਜਿਨ੍ਹਾਂ ਦੀ ਉਮਰ 50-55 ਸਾਲਾਂ ਦੀ ਸੀਗੀ, ਉਹਨਾਂ ਦਾ ਇੱਕ ਬਹੁਤ ਹੀ ਬੇਰਹਿਮੀ ਨਾਲ ਕਤਲ ਕਰ ਦਿੱਤਾ ਗਿਆ ਸੀ, ਜਿਹੜਾ ਉਹਨਾਂ ਦੇ ਅਲੈਜਡ ਹਸਬੈਂਡ ਵੱਲੋਂ ਹੀ ਕੀਤਾ ਗਿਆ ਸੀ। ਉਹਨੇ ਬਹੁਤ ਹੀ ਇੱਕ ਅਨਫੋਰਚੂਨੇਟਲੀ ਇੱਕ ਬਹੁਤ ਕਰੂਅਲ ਤਰੀਕੇ ਨਾਲ ਕੈਂਚੀਆਂ ਮਾਰ ਕੇ, ਮਲਟੀਪਲ ਕੈਂਚੀ ਦੇ ਸਟੈਬ ਵੂੰਡ ਸੀ ਔਰ ਉਸ ਤੇ ਉਹਨਾਂ ਨੇ ਲੇਡੀ ਦਾ ਮਰਡਰ ਕੀਤਾ ਸੀ। ਸੋ ਇਸ ਕੇਸ 'ਚ ਫਾਜ਼ਿਲਕਾ ਪੁਲਿਸ ਨੂੰ ਜਦੋਂ ਜੋ ਇੰਟੀਮੇਸ਼ਨ ਆਈ, ਸਾਨੂੰ ਹਸਪਤਾਲ 'ਚੋਂ ਇੰਟੀਮੇਸ਼ਨ ਆਈ ਕਿ ਐਸੇ ਐਸੇ ਇੱਕ ਲੇਡੀ ਜਿਹੜੀ ਹੈਗੀ ਉਹ ਐਡਮਿਟਡ ਨੇ। ਸੋ ਅਸੀਂ ਇਮੀਡੀਏਟਲੀ ਟੀਮਾਂ ਬਣਾ ਕੇ ਆਪਣੀ ਜਿਹੜੀ ਡਿਸਪੈਚ ਕੀਤੀ ਔਰ ਜੋ ਐਕਿਊਜ਼ਡ ਸੀ ਉਹਨੂੰ ਆਈਡੈਂਟੀਫਾਈ ਵੀ ਕੀਤਾ ਤੇ ਇੱਕ ਪ੍ਰੋਪਰ ਚੇਜ਼ ਕਰਦੇ ਹੋਏ ਫਾਜ਼ਿਲਕਾ ਜ਼ਿਲ੍ਹੇ ਸੇ ਕਾਫੀ ਦੂਰ ਜਾ ਕੇ ਉਹਨੂੰ ਰਾਉਂਡ ਅਪ ਕੀਤਾ। ਜਦੋਂ ਉਹਨੂੰ ਰਾਉਂਡ ਅਪ ਕੀਤਾ ਗਿਆ ਤਾਂ ਉਸ ਵੇਲੇ ਵੀ ਉਹਨੇ ਜਿਹੜੇ ਕੱਪੜੇ ਪਾਏ ਹੋਏ ਸੀ, ਉਹਨਾਂ ਤੇ ਬਲੱਡ ਸਪੌਟਸ ਵੀ, ਬਲੱਡ ਸਟੇਨਸ ਵੀ ਸੀਗੇ। ਸੋ ਉਹੀ ਜਿਹੜੇ ਡਿਟੇਲਸ ਹੈ ਉਹ ਮੈਂ ਤੁਹਾਨੂੰ ਅੱਜ ਦੱਸਣਾ ਚਾਹੁੰਦੀ। ਇਹਦੇ ਵਿੱਚ FIR number 104 dated 7/7/24 register ਹੋਈ under section 101 sub section 1 BNS ਔਰ ਇਸ ਤੋਂ ਇਹ ਸਟੇਟਮੈਂਟ ਸੀ ਬਲਵਿੰਦਰ ਸਿੰਘ ਦਾ ਔਰ accused Raman Sharma, he was rounded up. ਨਵੇਂ BNS ਦੇ ਤਹਿਤ ਮੌਕੇ ਤੇ ਫੋਰੈਂਸਿਕ ਐਕਸਪਰਟ ਦੀ ਮੌਜੂਦਗੀ ਹੋਣਾ ਤੇ ਪ੍ਰੋਪਰ ਆਡੀਓ ਵਿਜ਼ੂਅਲ ਰਿਕਾਰਡਿੰਗ ਹੋਣਾ ਮੈਂਡੇਟਰੀ ਹੈ। ਸੋ ਨਵੇਂ ਕਾਨੂੰਨ ਦੇ ਤਹਿਤ ਹੀ ਸਾਰੀ ਪ੍ਰੋਸੀਡਿੰਗਸ ਫੋਲੋ ਕਰਦੇ ਹੋਏ FIR ਵੀ ਰਜਿਸਟਰ ਹੋਈ ਤੇ ਉਹ 'ਚ ਜਿਹੜੀ ਹੈਗੀ ਕਾਰਵਾਈ ਵੀ ਹੋਈ। ਇਹ 'ਚ ਇੱਕ ਹੋਰ ਗੱਲ ਮੈਂ ਤੁਹਾਡੇ ਧਿਆਨ 'ਚ ਲਾਣਾ ਚਾਹੁੰਦੀ ਹਾਂ ਕਿ ਜਿਹੜਾ ਇਹ ਅਕਿਊਜ਼ਡ ਫੜਿਆ ਗਿਆ ਰਮਨ ਸ਼ਰਮਾ, ਇਹ ਤੇ ਪਹਿਲਾਂ ਵੀ 2015 'ਚ ਵੀ ਇੱਕ ਪਰਚਾ ਹੈ, FIR number 56/15 under section 302 PS City Jalalabad. ਇਹਨੇ ਪਹਿਲਾਂ ਵੀ ਆਪਣੀ ਜਿਹੜੀ ਪਹਿਲੀ ਵਾਈਫ ਸੀ ਉਹਨਾਂ ਦਾ ਵੀ ਇਸੇ ਤਰ੍ਹਾਂ ਮਰਡਰ ਕੀਤਾ ਸੀ ਤੇ ਇਹ ਜੇਲ੍ਹ ਕੱਟ ਕੇ ਰੀਸੈਂਟਲੀ ਹੀ ਬਾਹਰ ਆਇਆ ਸੀ ਐਂਡ ਉਸ ਤੋਂ ਬਾਅਦ ਇਹ ਡਿਸੀਜ਼ਡ ਜਿਹੜੀ ਵਿਕਟਿਮ ਹੈ ਉਹਨਾਂ ਨਾਲ ਇਹਨਾਂ ਦੇ ਜਿਹੜੇ ਹੈਗੇ ਤਾਲੁਕਾਤ ਹੋਏ and then ultimately they married them each other in a court. So ਇੱਕ ਬਹੁਤ ਹੀ ਅਨਫੋਰਚੂਨੇਟ ਔਰ ਸੈਂਸੇਸ਼ਨਲ ਕ੍ਰਾਈਮ ਸੀ ਜਿਹਨੇ ਫਾਜ਼ਿਲਕਾ ਪੁਲਿਸ ਨੇ ਬਹੁਤ ਹੀ ਪ੍ਰੋਫੈਸ਼ਨਲ ਤਰੀਕੇ ਨਾਲ ਇਨਵੈਸਟੀਗੇਟ ਕਰਦੇ ਹੋਏ ਨਾ ਹੀ ਐਕਿਊਜ਼ਡ ਨੂੰ ਆਈਡੈਂਟੀਫਾਈ ਕੀਤਾ ਬਲਕਿ ਕੁਝ ਹੀ ਘੰਟਿਆਂ ਦੇ ਤਹਿਤ ਉਹਨੂੰ ਅਰੈਸਟ ਵੀ ਕੀਤਾ। ਇਹਦੀ ਵਜ੍ਹਾ ਇਹ ਹੈ ਕਿ ਇੱਕ property dispute C and ਜੋ ਡਿਸੀਜ਼ਡ ਹੈ, she used to tell the accused ਕਿ ਇਹਨਾਂ ਦੇ ਨਾਂ ਤੇ ਜਿਹੜੀ ਪ੍ਰਾਪਰਟੀਆਂ ਹੈਗੀ ਉਹ ਇਹਦੇ ਬੱਚਿਆਂ ਦੇ ਨਾਂ ਤੇ ਕਰ ਦੇ ਤਾਂ ਕਿ ਉਹ ਅੱਗੇ ਜਾ ਕੇ ਇਹਨਾਂ ਦੀ ਟੇਕ ਕੇਅਰ ਕਰ ਸਕਣ ਜੀ। ਸੋ ਇੱਕ ਇਹਨਾਂ ਦੇ ਵਿੱਚ ਇੱਕ ਲੜਾਈ ਝਗੜਾ ਰਹਿੰਦਾ ਸੀ ਔਰ ਫਿਰ ਅਰਲੀ ਮਾਰਨਿੰਗ ਜਦੋਂ ਡਿਸੀਜ਼ਡ ਦਾ ਮੁੰਡਾ ਆਪਣੇ ਕੰਮ ਤੇ ਗਿਆ ਤਾਂ ਇਹਨਾਂ ਦਾ ਵਾਪਸ ਲੜਾਈ ਝਗੜਾ ਹੋਇਆ ਤਾਂ ਘਰੇ ਇੱਕ ਜਿਹੜੀ ਕੈਂਚੀ ਸੀ ਉਹਨੂੰ ਜੋ ਵੀ ਮਿਲਾ ਉਹਨੇ ਫਿਰ ਇਨ ਅ ਫਿਟ ਆਫ ਰੇਜ ਇਹਨੇ ਇੱਕ ਬਹੁਤ ਬਰੂਟਲ ਤਰੀਕੇ ਸੇ ਉਹ ਲੇਡੀ ਦਾ ਮਰਡਰ ਕੀਤਾ।